ਹਾਏ ਹਾਏ, ਮਸਾਂ ਹੀ ਕਿਤੇ ਲੰਮੀ ਪਈ, ਕੰਮ ਤਾਂ ਮੁੱਕਦਾ ਨਹੀਂ ਸਾਰੀ ਦਿਹਾੜੀ ਮੇਰਾ। ਉਹ ਕਾਹਨੂੰ ਵਿਚਾਰੀ ਮੁੱਕ ਗਈ ਆ, ਮੁੱਕ ਤਾਂ ਮੈਂ ਗਈ ਆ, ਜਿਹੜੀ ਮੇਰੇ ਕੋ ਕੰਮ ਹੀ ਨਹੀਂ ਕਿਤੇ। ਸਾਰੀ ਦਿਹਾੜੀ ਮੈਂ ਡਈ ਰਹਿਨੀ ਆ, ਥੱਕ ਜਾਂਦੀ ਆ ਤੇ ਹੁਣ ਕਿਤੇ ਲੰਮੀ ਪਈ ਸਵੇਰ ਦੀ। ਕੀ ਕਰਾਂ ਮੈਂ?
ਦਾਦੀ ਅੰਮਾ, ਮੈਨੂੰ ਭੁੱਖ ਲੱਗੀ, ਮੈਗੀ ਬਣਾ ਦਿਓ।
ਕੀ ਕਰਾਂ ਮੈਂ? ਉਹ ਰੋਟੀ ਪੱਕੀ ਆ, ਖਾ ਲਾ ਜਾ ਕੇ।
ਮੇਰੀ ਰੋਟੀ ਖਾਣ ਨੂੰ ਨਹੀਂ ਜੀ ਕਰਨ ਡਿਆ।
ਨਹੀਂ ਜੀ ਕਰਦਾ ਤਾਂ ਬਣਾ ਲਾ ਜਾ ਕੇ, ਮੇਰੇ ਕੋ ਨਹੀਂ ਬਣਦੀ। ਮੈਂ ਤਾਂ ਜੇ ਲੰਬੀ ਪਈ ਆਣ ਕੇ ਤੇ ਹੁਣ ਤੂੰ ਆ ਗਈ ਆ।
ਮੈਨੂੰ ਤੇ ਬਣਾਉਣੀ ਨਹੀਂ ਆਉਂਦੀ ਉਹ।
ਨਹੀਂ ਬਣਾਉਣੀ ਆਉਂਦੀ, ਖਾਣੀ ਤੈਨੂੰ ਆਉਂਦੀ ਆ। ਜਾ ਜਿਸ ਤਰ੍ਹਾਂ ਮਾੜੀ ਮੋਟੀ ਬਣਾ ਕੇ ਤੇ ਖਾ ਲਾ। ਲੰਗਰ ਨਹੀਂ ਇਹਨੂੰ ਲੰਘਦਾ। ਰੋਟੀ ਪੱਕੀ ਚੰਗੀ ਭਲੀ ਪਈ ਆ, ਹੋਰ ਸੋ ਖਾਂਦੀ ਰਹਿੰਦੀ ਆ। ਮੈਨੂੰ ਆਹ ਬਣਾ ਦੇ ਤੇ ਆਹ ਬਣਾ ਦੇ, ਮੇਰੇ ਕੋ ਨਹੀਂ ਬਣਦਾ, ਮੈਂ ਕੀ ਕਰਾਂ? ਤੇ ਐਡੀ ਜਾਨ ਔਖੀ ਕਿਤੇ ਹੋ ਗਈ ਆ, ਕੀ ਕਰਾਂ ਮੈਂ?
ਹਾਂ, ਦਾਦੀ ਅੰਮਾ ਤੇ ਮੈਨੂੰ ਮੈਗੀ ਨਹੀਂ ਬਣਾ ਕੇ ਦਿੰਦੇ ਵੀ। ਹੁਣ ਮੈਨੂੰ ਤੇ ਸਬਜ਼ੀ ਵੀ ਨਹੀਂ ਪਸੰਦ ਹੈਗੀ ਕੱਦੂ ਦੀ। ਮੰਮਾ ਤੇ ਮੇਰੇ ਇੱਕੋ ਕਹਿਣ ਤੇ ਪਾਸਤਾ ਬਣਾ ਦਿੰਦੇ ਸੀਗੇ, ਪਰ ਹੁਣ ਦਾਦੀ ਤੇ ਮੈਗੀ ਵੀ ਨਹੀਂ ਬਣਾ ਕੇ ਦਿੰਦੇ। ਜੇ ਸਬਜ਼ੀ ਮੇਰੇ ਪਸੰਦ ਦੀ ਹੁੰਦੀ, ਮੈਂ ਤੇ ਰੋਟੀ ਵੀ ਖਾ ਲੈਣੀ ਸੀਗੀ, ਪਰ ਹੁਣ ਤੇ ਸਬਜ਼ੀ ਨਹੀਂ ਪਸੰਦ ਦੀ ਤੇ ਮੈਂ ਹੁਣ ਕਿੱਦਾਂ ਖਾਊਂ ਰੋਟੀ? ਮੰਮਾ ਕਾਹਤੋਂ ਚਲ ਗਏ? ਤੁਸੀਂ ਇੱਥੇ ਰਹੋ ਨਾ।
ਕਿਉਂ ਰੋਣ ਡਿਆ ਮੇਰਾ ਸੋਹਣਾ ਪੁੱਤ?
ਓਦਾਂ ਹੀ।
ਹੂੰ ਨਹੀਂ, ਏਦਾਂ ਥੋੜੀ ਰੋਈ, ਉਦਾਂ ਥੋੜੀ ਰੋਈਦਾ ਹੀਦਾ। ਮੰਮਾ ਦੀ ਯਾਦ ਆਉਂਦੀ?
ਬਾਬਾ, ਮੰਮਾ ਕਦੋਂ ਆਉਗੇ ਫਿਰ?
ਹੂੰ ਬਾਊ ਜਿਹੜੇ ਹੈਗੇ ਨਾ, ਜਿਹੜੇ ਬਾਬਾ ਜੀ ਕੋ ਗਏ ਹੁੰਦੇ ਨਾ ਬੰਦੇ, ਉਹ ਵਾਪਸ ਥੋੜੀ ਆਉਂਦੇ ਹੁੰਦੇ ਆ।
ਹਮ, ਕਿਉਂ, ਮੰਮਾ ਕਦੀ ਨਹੀਂ ਆਉਗੇ ਹੁਣ?
ਉਹ ਬਾਬਾ ਜੀ ਲੈ ਗਏ ਆ। ਮੰਮਾ ਤੇਰੀ ਚੰਗੀ ਬੜੀ ਸੀ ਨਾ।
ਹਮ।
ਹੈਂ, ਤੇ ਜਿਹੜੇ ਚੰਗੇ ਬੰਦੇ ਹੁੰਦੇ ਨਾ, ਉਹ ਫਿਰ ਬਾਬਾ ਜੀ ਸੱਦ ਲੈਂਦੇ ਉੱਥੇ।
ਹਮ, ਪਾਪਾ, ਮੰਮਾ ਤਾਰਾ ਬਣ ਗਏ ਆ?
ਆਹੋ ਬੇਟਾ, ਤਾਰਾ ਬਣ ਗਏ ਆ ਉਹ। ਤੂੰ ਵੇਖ ਲਿਆ ਕਰ ਜਦੋਂ ਸਾਹਮਣੇ ਤਾਰਾ ਵੇਖ ਲਿਆ, ਉਹਦੇ ਵਿੱਚੋਂ ਆਪਣੀ ਮੰਮਾ ਵੇਖ ਲਿਆ ਕਰ। ਤੇ ਤਦ ਮੇਰੇ ਦੱਸ ਪੁੱਤ, ਕਿਉਂ ਰੋਣ ਡਿਆ ਸੀ ਤੂੰ?
ਮੈਂ ਮੈਗੀ ਖਾਣੀ ਸੀਗੀ।
ਮ- ਮੈਂ ਕੀ ਖਾਣੀ ਮੇਰੇ ਪੁੱਤ ਨੇ?
ਹਮ।
ਤੇ ਤੂੰ ਆਪਣੀ ਦਾਦੀ ਮੰਮਾ ਨੂੰ ਕਹਿੰਦੀ, ਉਹਨੇ ਬਣਾ ਦੇਣੀ ਸੀ।
ਦਾਦੀ ਅੰਮਾ ਨੇ ਕਿਹਾ ਕਿ ਤੂੰ ਖੁਦ ਬਣਾ ਲਾ।
ਤੇ ਅੱਛਾ, ਦਾਦੀ ਅੰਮਾ ਨੇ ਕਿਹਾ ਖੁਦ ਬਣਾ ਲਾ।
ਹਮ।
ਤੇ ਤੂੰ ਖੁਦ, ਤੈਨੂੰ ਬਣਾਉਣੀ ਨਹੀਂ ਨਾ ਆਉਂਦੀ?
ਨਹੀਂ ਆਉਂਦੀ ਮੈਨੂੰ।
ਤੇ ਮੇਰੇ ਪੁੱਤ ਨੇ ਮੈਗੀ ਖਾਣੀ ਹੈ ਫਿਰ? ਮੇਰੇ ਪੁੱਤ, ਮੈਂ ਮੈਗੀ ਖਵਾ ਦਾਂਗਾ ਤੈਨੂੰ, ਬਣਾ ਦੇ, ਮੈਂ ਬਣਾ ਦਿੰਦਾ ਮੈਗੀ ਤੈਨੂੰ। ਤੇ ਰੋਈਦਾ ਥੋੜੀ ਹੁੰਦਾ ਵਾ। ਨਾਲੇ ਮੰਮਾ ਨੂੰ ਮੰਮਾ ਨੂੰ ਯਾਦ ਨਹੀਂ ਕਰੀਦਾ ਹੁੰਦਾ।
ਠੀਕ।
ਜਿਹੜੇ ਚਲ ਜਾਂਦੇ ਹੁੰਦੇ ਨਾ, ਉਹਨਾਂ ਨੂੰ ਇੰਨਾ ਯਾਦ ਨਹੀਂ ਕਰੀਦਾ।
ਪਰ ਮੈਨੂੰ ਯਾਦ ਹੀ ਬੜੀ ਆਉਂਦੀ ਹੈ ਇਹਨਾਂ ਦੀ ਤੇ।
ਯਾਦ ਹੁੰਦੀ ਮੇਰੀ ਧੀ ਨੂੰ। ਹਾਏ ਰੱਬਾ।
ਚੱਲ ਮੈਂ ਬਣਾ ਦਿੰਦਾ ਤੈਨੂੰ ਮੈਗੀ, ਠੀਕ ਆ?
ਠੀਕ।
ਰੋਣਾ ਨਹੀਂ ਮੇਰੀ ਧੀ ਨੇ, ਠੀਕ ਆ? ਰੋਇਆ ਨਹੀਂ ਕਰਨਾ, ਠੀਕ। ਹਾਏ ਰੱਬਾ, ਕੁੜੀ ਵਿਚਾਰੀ ਮਾਂ ਪਿਓ ਨੂੰ ਯਾਦ ਕਰ ਕਰ ਰੋਈ ਜਾਂਦੀ ਏ। ਕਿੱਦਾਂ ਦਿਲਾਸਾ ਦੇਵਾਂ ਇਹਨੂੰ ਮੈਂ? ਯਾਦ ਤੇ ਮੈਨੂੰ ਵੀ ਬੜੀ ਆਉਂਦੀ ਉਹਦੀ। ਨਹੀਂ ਵੇਖੀ ਜਾਂਦੀ, ਇਹ ਜੋ ਮੰਗਦੀ ਝੱਟ ਬਣਾ ਦਿੰਦੀ ਸੀ। ਜੇ ਮਾਤਾ ਨੂੰ ਕਿਹਾ ਮੈਗੀ ਬਣਾ ਦੇ, ਜੇ ਬਣਾ ਦਿੱਤੀ ਫਿਰ ਕੀ ਹੋ ਚੱਲਿਆ ਸੀ। ਜਾਣ ਤੋਂ ਬਾਅਦ ਪਤਾ ਲੱਗਦਾ ਜੀਵਨ ਸਾਥੀ ਦਾ ਵੀ ਕੀ ਕੀ ਹੁੰਦਾ ਜੀ। ਉਹਨੂੰ ਮੈਨੂੰ ਪਤਾ ਵੀ ਨਹੀਂ ਹੁੰਦਾ ਵੀ ਸਮਾਨ ਕਿੱਥੇ ਪਿਆ, ਉਹਨੇ ਝੱਟ ਲੱਭ ਕੇ ਬਣਾ ਦੇਣੀ। ਵਾਹਿਗੁਰੂ ਜਿੱਥੇ ਵੀ ਆਏ ਖੁਸ਼ੀ ਰਹੇ, ਪਰਮਾਤਮਾ ਤੈਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਮੈਨੂੰ ਕਿਹੜਾ ਪਤਾ ਕਿੱਦਾਂ ਬਣਾਉਂਦੇ, ਕਿੰਨਾ ਪਾਣੀ ਪਾਉਂਦੇ ਆ ਇਹਦੇ ਵਿੱਚ। ਸਮਰੀਤ, ਆ ਜਾ, ਵੇਖ ਲੈ ਪੁੱਤ ਕਿੱਦਾਂ ਬਣਾਈ ਦੀ ਆ, ਮੁੜ ਕੇ ਤੂੰ ਵੀ ਆਪੇ ਇਕੱਲੀ ਬਣਾ ਸਕਦੀ ਆ।
ਠੀਕ ਆ।
ਇੱਕ ਗਲਾਸੀ ਪਾਣੀ ਦੀ ਪਾ ਲੈਣੀ ਆ, ਠੀਕ ਹੈ, ਤੇ ਇੱਕ ਪੈਕਟ ਮੈਗੀ ਦਾ, ਠੀਕ ਹੈ?
ਠੀਕ ਆ।
ਹਾਂ, ਇਹ ਤਾਂ ਪੁੱਤ ਆਪੇ ਬਣਾ ਲਈਦੀ ਹੋਈ ਦੀ ਜੇ ਨਾ ਹਾਂ ਜਦੋਂ ਦਿਲ ਕਰੇ, ਪਰ ਕੋਈ ਲਾਗੇ ਹੋਏ ਤੇ ਫਿਰ ਇਕੱਲੀ ਨੇ ਗੈਸ ਨਹੀਂ ਬਾਲਣਾ।
ਠੀਕ ਆ।
ਆਹ, ਜਦੋਂ ਕੋਈ ਲਾਗੇ ਹੋਣਾ ਘਰ ਫਿਰ ਇਕੱਲੀ ਨੇ ਗੈਸ ਨਹੀਂ ਬਾਲਣਾ, ਠੀਕ ਹੈ?
ਹੂੰ। ਠੀਕ ਆ।
ਵੇਖੀ ਛੇਤੀ ਬਣ ਜਾਣੀ ਮੈਗੀ ਹੁਣ। ਆ ਲੈ ਮੇਰਾ ਪੁੱਤ, ਖਾ ਮੈਗੀ। ਪਰੇ ਨੂੰ ਥੋੜ੍ਹਾ ਜਿਹਾ।
ਏਡੀ ਛੇਤੀ ਬਣ ਗਈ?
ਇਹ ਛੇਤੀ ਬਣ ਜਾਂਦੀ ਹੁੰਦੀ ਹੈ।
ਅੱਛਾ, ਤਾਂ ਮੈਂ ਕਹਾਂ ਮੰਮਾ ਦੋ ਮਾ- ਦੋ ਮਿੰਟਾਂ ਵਿੱਚ ਗੱਤ ਬਣਾ ਲੈਂਦੇ ਹੁੰਦੇ ਆ।
ਹਾਂ, ਠੰਡੀ ਹੋ ਜਾਂਦੀ ਨਾ, ਫੂਕਾ ਮਾਰ ਮਾਰ ਠੰਡੀ ਹੋ ਨਾ, ਇਹ ਤਾਂ ਮੇਰੇ ਪੁੱਤ ਦਾ ਮੂੰਹ ਨਾ ਸੜ ਜੇ। ਸਵਾਦ ਬਣੀ ਹੈ? ਠੀਕ ਹੈ, ਕੋਈ ਨਹੀਂ, ਮੈਨੂੰ ਬੜਾ ਕਹਿ ਦਿਆ ਕਰ, ਮੈਂ ਬਣਾ ਦਿਆ ਕਰੂੰਗਾ, ਠੀਕ ਹੈ?
ਠੀਕ ਆ।
ਚਲ ਖਾ ਲਾ ਹੁਣ ਚੰਗਾ, ਤੇ ਭਾਂਡੇ ਰੱਖ ਦੀ ਸਿੰਕ 'ਚ ਖਾ ਕੇ, ਠੀਕ ਹੈ?
ਠੀਕ ਆ।
ਹਾਂ।
ਮੇਰੇ ਤੇ ਪਾਪਾ ਹੀ ਬੜੇ ਚੰਗੇ ਆ। ਵੇਖੋ, ਮੈਨੂੰ ਦੋ ਮਿੰਟਾਂ ਵਿੱਚ ਹੀ ਮੈਗੀ ਲੈ ਕੇ ਦੇ ਦਿੱਤੀ ਆ। ਮੇਰੇ ਦਾਦੀ ਵੀ ਚੰਗੇ ਆ, ਪਰ ਉਹ ਗੁੱਸੇ ਬੜਾ ਹੁੰਦੇ ਆ। ਪਰ ਕੋਈ ਨਾ।
ਵੇਖਾਂ, ਆਂਦੀ ਸੀ ਮੈਨੂੰ ਬਣਾਉਣੀ ਨਹੀਂ ਆਉਂਦੀ। ਅਖੇ ਪਾਸ ਖਾਂਦੀ ਰਹਿੰਦੀ ਆ, ਕਿਤੇ ਲੰਗਰ ਇਹਨੂੰ ਲੰਘਦਾ ਨਹੀਂਗਾ। ਆ ਚੰਗੀ ਲੱਗਦੀ ਆ ਐਵੇਂ ਗਡੋਏ ਜੇ। ਵੇਖ ਕਿਤਨਾ ਖਲਾਰਾ ਪਾਇਆ ਵਾ ਅੰਤਰੇ ਬੱਬਰ। ਅਜੇ ਮੈਂ ਹੁਣ ਮਾਂਜ ਕੇ ਗਈ ਆ ਤਾਂ ਫੇਰ ਅੰਤਰੇ ਉਤਰਾ ਹੀ ਅੰਦਰ ਖਲਾਰਾ ਪਾਤਾ। ਉੱਤੇ ਵੀ ਵੇਖ ਕੀ ਬਣਾਇਆ ਵਾ। ਇਹ ਕੁੜੀ ਨੇ ਤੇ ਕਿਤੇ ਸਤਾ ਹੀ ਮਾਰ। ਇੰਨਾ ਅੰਦਰ ਖਲਾਰਾ ਪਾ ਕੇ ਆਈ, ਵੇਖ ਫੱਟੇ ਦੇ ਉੱਤੇ ਖਲਾਰਾ। ਇਹ ਕਿੰਨੇ ਚੁੱਕਣਾ ਵਾ ਖਲਾਰਾ?
ਕੀ ਹੋਇਆ ਵਾ? ਹੈਲੋ, ਕੀ ਹੋਇਆ ਵਾ?
ਹੋਣਾ ਕੀ ਆ, ਲੰਗਰ ਇਹਨੂੰ ਲੰਘਦਾ ਨਹੀਂਗਾ। ਰੋਟੀ ਮੈਂ ਇਹਦੇ ਕਰਕੇ ਰੋਟੀ ਪਕਾਉਣੀ ਆ।
ਉਹਦਾ ਜੇ ਮੈਗੀ ਖਾਣ ਨੂੰ ਜੀ ਕਰਨ ਡਿਆ ਤੇ ਤੇਥੋਂ ਗਈ ਤੂੰ ਬਣਾ ਦਿੰਦੀ।
ਮੈਨੂੰ ਇਹ ਸਿਆਪਾ ਕਰਨਾ ਆਉਂਦਾ ਹੋਵੇ ਤੇ ਮੈਂ ਬਣਾ ਕੇ ਦਵਾਂ ਨਾ। ਮੈਨੂੰ ਤਾਂ ਪਤਾ ਨਹੀਂ ਆ ਕੀ ਆ ਚੀਜ਼ ਤੇ ਕੀ ਨਹੀਂ।
ਉਹਨੇ ਦੱਸ ਹੀ ਦੇਣਾ ਕਿੱਦਾਂ ਬਣਾਉਣੀ ਆ।
ਦੱਸ ਦੇਣਾ ਸੀ, ਇਹ ਤਾਂ ਆਂਦੀ ਸੀ ਮੈਨੂੰ ਜਾਚ ਹੀ ਨਹੀਂ ਗੀ।
ਤੇ ਉਹਨੇ ਥੋੜੀ ਬਣਾਈ ਆ।
ਹੁਣ ਕਿਹਨੇ ਬਣਾਈ ਆ ਇਹ?
ਇਹ ਤੇ ਮੈਂ ਬਣਾ ਕੇ ਦਿੱਤੀ ਉਹਨੂੰ।
ਆਹ ਤੇ ਫਿਰ ਬਸ ਫਿਰ ਭੂਏ ਤਾਂ ਤੂੰ ਚੜਾਈ ਆ।
ਭੂਏ ਦੀ ਜਦੋਂ ਦਿਲ ਕਰਦਾ ਕਿਤੇ ਕਿਤੇ ਖਾ ਲਿਓ। ਕੱਦੂ ਦੀ ਸਬਜ਼ੀ ਬਣਾਈ, ਕੱਦੂ ਦੀ ਸਬਜ਼ੀ ਉਹ ਤਾਂ ਉਹਨੇ ਆਪਣੀ ਮਾਂ ਦੇ ਹੁੰਦੇ ਨਹੀਂ ਕਦੀ ਖਾਧੀ।
ਕੱਦੂ ਦੀ ਨਹੀਂ ਖਾਧੀ ਤੇ ਚਾਰ ਮਾਸਾ ਲੈ ਲੈਂਦੀ।
ਯਾਰ ਗਾੜੀ ਚੰਗਾ ਗਲਗਲ ਦਾ ਪਾਇਆ ਤੂੰ।
ਗਲਗਲ ਦਾ ਨਹੀਂ ਪਾਇਆ ਚਾਰ ਤੇ।
ਆਹੋ, ਕਰ ਦਿੰਦਾ ਮੈਂ ਸਫਾਈ, ਬਹੁਤਾ ਰੌਲਾ ਨਾ ਪਾ।
ਕਿਤਰਾ ਵੇ ਫੱਟੇ ਦਾ ਵੇ ਹਾਲ ਕੀ ਬਣਾਇਆ। ਤੇ ਮੈਂ ਹੁਣ ਕਰਕੇ ਗਈ ਬੱਬਰ ਮਾਂਜ ਕੇ ਗਈ, ਬੱਬਰ ਮਾਂਜ ਕੇ ਤੇ ਇਹ ਮੈਂ ਗਈ ਸੀਗੀ ਬਾਹਰ।
ਉਹ ਮੈਂ ਬਣਾਈ ਆ, ਉਹਨੇ ਥੋੜੀ ਬਣਾਈ ਆ। ਤੇ ਮੈਂ ਚੁੱਕ ਹੀ ਦੇਣਾ। ਮੈਨੂੰ ਮੈਨੂੰ ਤਾਂ ਫੋਨ ਆ ਗਿਆ ਤੇ ਮੈਂ ਫੋਨ ਤੇ ਪਿਆ ਸੁਣਨ।
ਹਮ, ਸੁਣਦਾ ਕੀ ਕਰਾਂ, ਮੈਨੂੰ ਤਾਂ ਕਿਤੇ ਮੈਂ ਮੈਨੂੰ ਨੀ ਹੁਣ ਕੁਛ ਵੀ ਚੰਗਾ ਲੱਗਦਾ।
ਕਦੇ ਚੁੱਪ ਵੀ ਕਰ ਜਾਇਆ ਕਰ। ਜਦੋਂ ਵੇਖੀਦਾ ਸਿਰ ਚੁੱਕਿਆ, ਰੱਬ ਚੁੱਕਿਆ ਹੁੰਦਾ ਸਿਰ ਤੇ, ਬੋਲੀ ਜਾਣਾ ਬੋਲੀ ਜਾਣਾ।
ਕੀ ਮੈਂ ਰੱਬ ਚੁੱਕਿਆ ਵਾ? ਮੈਂ ਤਾਂ ਨਹੀਂ ਉਹ ਕੋ ਚਲ ਗਈ, ਮੈਨੂੰ ਰੱਬ ਲੈ ਜਾਂਦਾ ਕਿ ਮੈਂ ਤੇ ਕਿਤੇ ਇੰਨਾ ਵਾ ਔਖੀ ਜਿੰਨਾ ਕੋਈ ਹਿਸਾਬ ਨਹੀਂ ਹੁੰਦਾ। ਹੁਣ ਆ ਮੇਰੀ ਵਰੇਸ ਹੈਗੀ ਆ, ਮੈਂ ਤੇ ਆਪ ਰੋਨੀ ਉਹਨਾਂ ਵੇਲਿਆਂ ਨੂੰ। ਮੈਨੂੰ ਤੇ ਉਹਨੇ ਕਿਤੇ ਮੰਜੀ ਤੋਂ ਪੈਰ ਨਹੀਂ ਭੁੰਜੇ ਪਾ ਕੇ ਦਿੱਤਾ, ਦੋ ਰੋਟੀਆਂ ਖਾਣੀਆਂ ਤੇ ਮੈਨੂੰ
ਓਏ ਉਹਨੇ ਸਿੱਖ ਹੀ ਜਾਣਾ ਸਭ ਕੁਝ ਹੌਲੀ ਹੌਲੀ। ਤੇ ਅੱਜ ਪਿਆਰ ਨਾਲ ਸਿਖਾਈ ਤਾਂ ਉਹ ਸਿੱਖ ਜੂਗੀ, ਇਹਦਾ ਬੋਲਿਆ ਸਿੱਖ ਜੂਗੀ।
ਪਿਆਰ ਨਾਲ ਸਿਖਾਲਣ ਡਈ ਮੈਂ, ਹੁਣ ਕੀ ਕਰਾਂ।
ਆਹ ਪਿਆਰ ਪਤਾ ਨਹੀਂ ਕਿਹੜਾ ਪਿਆਰ, ਕਿੱਦਾਂ ਦਾ ਪਿਆਰ ਵਾ ਤੇਰਾ। ਇਹਦਾ ਰੁਕਾਰੀ ਪਿਆਰ ਆ ਤੇਰਾ ਇਹ।
ਆਹ ਪਿਆਰ ਵਾ ਮੇਰਾ ਰੱਬ।
ਕਦੇ ਚੁੱਪ ਵੀ ਰਹਿ ਲਿਆ ਕਰ।
ਚੁੱਪ ਰਹਿ ਜਾ ਕਰ, ਮੈਨੂੰ ਤੇ ਆਪ ਨੀ ਮੈਂ ਕੁਛ ਸਮਝ ਲੱਗਦੀ ਉਹ ਨੀ, ਮੈਨੂੰ ਨਹੀਂ ਸਮਝ ਲੱਗਦੀ ਵੀ ਕੀ ਆ ਤੇ ਕੀ ਨਹੀਂ।
ਆਹ ਰੱਬ ਰੱਬ ਕਰਿਆ ਕਰ। ਆਹ।
ਹਾਏ, ਮੰਮੀ ਦੀ ਗੱਲ ਸੱਚ ਹੀ ਆ ਕਿ ਇਹਨਾਂ ਦੇ ਘਰ ਤੇ ਕੋਈ ਰੌਣਕ ਹੀ ਨਹੀਂ ਮਾਸਾ, ਜਿੱਦਾਂ ਕੋਈ ਹੁੰਦਾ ਹੀ ਨਹੀਂ ਆ, ਭਾਵੇਂ ਹੋਵੇ ਹੀ ਨਾ ਘਰ। ਉਹ ਬਲਬ ਜਿਹਾ ਤੇ ਜਗਣ ਡਿਆ। ਲੈ ਵੀ ਅੰ- ਅੰਕਲ ਆਂਟੀ ਹੁੰਦੇ ਸੀ ਨਾ ਤੇ ਬੜੀ ਰੌਣਕ ਹੁੰਦੀ ਸੀ ਇਹਨਾਂ ਦੇ ਘਰ। ਭੈਣ ਜੀ, ਭੈਣ ਜੀ।
ਕੌਣ ਆ? ਮਨਪ੍ਰੀਤ, ਆ ਜਾ।
ਅੱਛਾ, ਘਰੇ ਜੇ?
ਹਾਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਰੋਟੀਆਂ ਡੇ ਜੇ ਪਕਾਉਣ?
ਹਾਂ, ਰੋਟੀਆਂ ਡਈ ਸੀ ਲਾਉਣ। ਬੰਦ ਨਾ ਕਰਦਾ ਗੈਸ ਫਿਰ।
ਅੱਛਾ ਅੱਛਾ। ਨਹੀਂ ਨਹੀਂ, ਰਹਿਣ ਦੋ, ਤਵਾ ਠੰਡਾ ਹੋਣਾ ਵਾ।
ਹਾਂ।
ਮੈਂ ਤੇ ਐਵੇਂ ਹੀ ਆ ਗਈ, ਮੈਂ ਕਿਹਾ ਅਰੇ ਤੁਸੀਂ ਵਿਹਲੇ ਹੋਣੇ ਆ ਇਹ ਵੇਲੇ।
ਨਹੀਂ, ਬਸ ਆਹ ਇੰਨੀਆਂ ਕੀ ਲਾਉਣੀਆਂ ਵਾ, ਆਦਾ ਦੋ ਕੁ ਤੇ ਆਪ ਵਾਸਤੇ, ਆਪਣੇ ਵਾਸਤੇ, ਤੇ ਦੋ ਕੁ ਮੈਂ ਬਿੱਲੀਆਂ ਬੁੱਲੀਆਂ ਵਾਸਤੇ ਲਾ ਲੈਣੀ ਆ।
ਅੱਛਾ ਅੱਛਾ।
ਹਾਂ, ਫਿਰ ਆਟਾ ਪਿਆ ਰਹਿਣਾ ਸੀਗਾ।
ਹਾਂਜੀ, ਆਹੋ, ਬੰਦੇ ਨੇ ਕਿੰਨਾ ਕੁ ਥੋੜਾ ਆਟਾ ਗੁੰਨਣਾ ਹੁੰਦਾ ਵਾ ਨਾ।
ਆ ਬਦੋ ਬਦੀ ਜ਼ਿਆਦਾ ਉਹ ਗੁੱਝੇ ਜਾਂਦਾ ਵਾ।
ਮੈਂ ਤਾਂ ਅੱਗੇ ਸੋਚਦੀ ਆਉਣ ਡਈ, ਮੈਂ ਕਿਹਾ ਡਰ ਹੀ ਲੱਗਦਾ ਵਾ, ਵੇਖ ਲਾ ਵੀ ਜੀਆਂ ਨਾਲ ਹੀ ਰੌਣਕਾਂ ਹੁੰਦੀਆਂ ਘਰ ਦੇ ਵਿੱਚ।
ਹਾਂ, ਇਹ ਤੇ ਗੱਲ ਹੈਗੀ ਆ।
ਹੂੰ।
ਪਰ ਹੁਣ ਕੀ ਕਰੀਏ, ਰਹਿਣਾ ਤੇ ਪੈਣਾ ਹੀ ਹੈ ਨਾ।
ਹਾਂਜੀ, ਉਹ ਤੇ ਹੈਗਾ ਵਾ।
ਹਾਂ, ਜੇ ਕਿਸਮਤ 'ਚ ਇਦਾਂ ਵਾ ਤੇ।
ਸਹੀ ਗੱਲ ਆ, ਕਿਸਮਤ ਕਿਸਮਤ ਦੀ ਗੱਲ ਹੁੰਦੀ ਆ।
ਹੂੰ। ਹਾਂ।
ਕੋਈ ਵੇਲਾ ਨਿਆਣੇ ਜਿਹੜੇ ਆ ਉਹ ਮਾਂ ਪਿਓ ਨੂੰ ਅਹ, ਉਡੀਕਦੇ ਆ ਵੀ ਸਾਡਾ ਹੋਵੇ ਤੇ ਅਸੀਂ ਉਹਦੇ ਨਾਲ ਰੁਣ ਝੁਣ ਕਰੀਏ, ਤੇ ਕਈ ਜਿਹੜੇ ਆ ਉਹ ਨਿਆਣਿਆਂ ਨੂੰ ਤਰਸਦੇ ਆ।
ਹੂੰ। ਕੋਈ ਮੇਰੇ ਵਰਗੇ ਵੀ ਹੁੰਦੇ ਆ ਨਾ।
ਹੂੰ।
ਪਰ ਕੀ ਕਰਨਾ।
ਚੱਲ ਆਂਟੀ ਅੰਕਲ ਹੁੰਦੇ ਤੇ ਤੁਹਾਨੂੰ ਵੀ ਹਨਾ ਹੁੰਦਾ, ਚੱਲ ਜਿੱਦਾਂ ਪਿੱਛੋਂ ਧੱਕਾ ਮਿਲ ਗਿਆ ਸੀਗਾ।
ਹਾਂ।
ਹੂੰ। ਮੰਮੀ ਤੇ ਕਹਿਣ ਡੇ ਸੀਗੇ ਵੀ ਉਹ ਵਿਹਲੀ ਹੋਣੀ ਆ ਤੇ।
ਨਹੀਂ, ਵਿਹਲੀ ਤਾਂ ਹੁੰਨੀ ਆ, ਫਿਰ ਮੈਂ ਸੋਚਿਆ ਕਿ ਚੱਲ ਥੋੜਾ ਲੇਟ ਹੀ ਰੋਟੀਆਂ ਲਾ ਲੈਨੀ ਆ।
ਹਾਂਜੀ ਹਾਂਜੀ।
ਹਾਂ, ਜਦੋਂ ਕੁ ਫਿਰ ਖਾਣੀ ਫਿਰ ਉਦੋਂ ਕਿ ਮੈਂ ਲਾ ਲੈਨੀ।
ਹਾਂ।
ਭੁੱਖ ਤੇ ਇੰਨੀ ਹੈ ਨਹੀਂ।
ਹਾਂਜੀ ਹਾਂਜੀ।
ਹਾਂ। ਬਸ ਆ ਲੱਥ ਚੱਲੀ ਆ ਤੇ ਫਿਰ ਬਹਿਨੇ ਆਪਾਂ। ਹੋਰ ਨਿਆਣੇ ਠੀਕ ਹੀ?
ਹਾਂ, ਹਾਂਜੀ, ਠੀਕ ਸੀਗੇ।
ਅੱਛਾ।
ਹੂੰ। ਮੈਨੂੰ ਨਾ ਤਾਂ ਵੇਖ ਕੇ ਤੁਹਾਡੇ ਵੱਲ ਹੋਰ ਤਰ੍ਹਾਂ ਜੇ ਹੋਣ ਡਿਆ ਜੇ, ਗੱਲ ਕਹਿਣੀ ਤੇ ਨਹੀਂ ਚਾਹੀਦੀ, ਨਿੱਕਾ ਮੂੰਹ ਵੱਡੀ ਗੱਲ ਵਾਲੀ ਹੁੰਦੀ ਆ ਗੱਲ। ਤੇ ਓਦਾਂ ਤੁਸੀਂ ਆਪਣਾ ਅੱਗੇ ਵੇਖ ਲੈਣਾ ਸੀਗਾ, ਕੁਛ ਸੋਚ ਲੈਣਾ ਸੀਗਾ।
ਨਹੀਂ ਮਨਪ੍ਰੀਤ, ਜੇ ਸੁੱਖ ਮਿਲਣਾ ਹੁੰਦਾ ਤੇ ਉੱਥੇ ਮਿਲ ਜਾਣਾ ਸੀ, ਉੱਥੇ ਕੀ ਸੀਗਾ, ਸਭ ਕੁਛ ਹੈਗਾ ਸੀ।
ਹੈ ਤੇ ਸਹੀ ਸੀਗਾ।
ਹਾਂ, ਜੇ ਰੱਬ ਮੈਨੂੰ ਧੀ ਪੁੱਤ ਦੇ ਦਿੰਦਾ ਤੇ ਮੇਰਾ ਉੱਥੇ ਵਸੇਬਾ ਬੜਾ ਵਧੀਆ ਹੋ ਜਾਣਾ ਸੀ।
ਸਾਡੇ ਗੁਆਂਢ ਹੀ ਉਹ ਤੇ ਨਾ ਉਹਨਾਂ ਦੀ ਕੁੜੀ ਆ ਬੜੀ ਸੋਹਣੀ, ਗੁਆਂਢੋਂ ਹੀ ਆ ਸਾਡੇ।
ਹੂੰ। ਹੂੰ। ਅੱਛਾ।
ਤੇ ਦਾਦੀ ਵੀ ਵਿਚਾਰੀ ਬਜ਼ੁਰਗ ਵਾ ਉਹਦੀ, ਤੇ ਉਹ ਵਿਚਾਰੀ ਬੜੀ ਧੱਕਿਆਂ ਜੋਗੀ ਆ।
ਹਾਂ।
ਹੁਣ ਮੈਂ ਤੁਹਾਨੂੰ ਵੇਖਣ ਡਈ ਸੀ ਨਾ, ਤੇ ਮੈਨੂੰ ਏਦਾਂ ਨਾ ਹੋਣ ਡਿਆ ਸੀਗਾ ਵੀ ਤੁਸੀਂ ਹਨਾ ਰੋਟੀਆਂ ਇੱਥੇ ਵੀ ਦੋ ਆਪਣੇ ਲਈ ਪਕਾਉਣ ਡੇ ਆ, ਤੇ ਜੇ ਕਿਤੇ ਉਹਨੂੰ ਮਿਲ ਜੇ ਨਾ ਸੁੱਖ ਮਾਂ ਦਾ, ਤੇ ਉਹ ਵੀ ਵਿਚਾਰੀ ਚੱਲ ਝਿੜਕਾਂ ਤੋਂ ਤੇ ਬਚੇ।
ਹਾਂ।
ਦਾਦੀ ਵੀ ਵਿਚਾਰੀ ਬਜ਼ੁਰਗ ਵਾ ਨਾ, ਤੇ ਉਹਦੇ ਕੋਲ ਵੀ ਫਿਰ ਨਹੀਂ ਰੋਟੀ ਪਾਣੀ ਹੁੰਦਾ, ਤੇ ਉਹ ਫਿਰ ਬੜੀਆਂ ਹੀ ਝਿੜਕਾਂ ਮਾਰਦੀ ਆ।
ਹਾਂ।
ਤੇ ਮਨਜੋਤ ਗਏ ਸੀ ਉਹਨਾਂ ਦੇ ਘਰ ਤੇ ਕਹਿਣ ਡੇ ਸੀ ਵੀ ਮੈਨੂੰ ਆ ਕੇ ਨਾ ਬੜਾ ਹੀ ਹੋਰ ਤਰ੍ਹਾਂ ਹੋਣ ਡਿਆ ਸੀਗਾ।
ਅੱਛਾ।
ਤੇ ਮੈਂ ਜਦੋਂ ਇੱਥੇ ਆਈ ਤੇ ਮੰਮੀ ਹੋਣੀ ਤੁਹਾਡੀਆਂ ਗੱਲਾਂ ਕਰਨ ਡੇ ਵੀ ਚੱਲ ਵਿਚਾਰੀ ਨੂੰ ਧੀ ਪੁੱਤ ਹੁੰਦਾ ਤੇ ਉੱਥੇ ਇਹਨੂੰ ਵਿਚਾਰੀ ਨੂੰ ਹਨਾ ਹੋ ਜਾਣਾ ਵਾ। ਤੇ ਮੇਰੇ ਮਨ ਦੇ ਵਿੱਚ ਆਇਆ ਵੀ ਮੈਂ ਜਾ ਕੇ ਦੀਦੀ ਨੂੰ ਪੁੱਛਾਂ ਨਾ ਵੀ ਵੇਖ ਲਓ ਜੇ ਤੁਹਾਡਾ ਇਰਾਦਾ ਬਣਦਾ ਵਾ ਤੇ ਮੈਂ ਫਿਰ ਵਿੱਚ ਪੈ ਕੇ ਰਿਸ਼ਤਾ ਹੀ ਕਰਾ ਦਿੰਨੀ ਆ।
ਹੂੰ। ਨਹੀਂ ਮਨਪ੍ਰੀਤ, ਕੀ ਹੋਇਆ ਸੀ ਉਹਦੀ ਮਾਂ ਨੂੰ?
ਉਹਨੂੰ ਤਾਂ ਪਤਾ ਹੀ ਨਹੀਂ ਲੱਗਾ, ਉਹਨਾਂ ਨੂੰ ਤਾਂ ਬਿਮਾਰੀ ਦੀ ਨਹੀਂ ਸਮਝ ਲੱਗੀ।
ਅੱਛਾ।
ਮੌਕਾ ਹੀ ਨਹੀਂ ਮਿਲਿਆ।
ਹੂੰ।
ਤੇ ਭਾਜੀ ਦਾ ਵੀ ਸੁਭਾਅ ਬੜਾ ਵਧੀਆ ਸੀਗਾ। ਬਸ ਜਿੱਦਾਂ ਕਿਸਮਤ ਹੀ ਜਿਹਾ ਸੀ ਨਾ, ਉਹਨਾਂ ਨਾਲ ਧੋਖਾ ਹੀ ਕਰ ਗਈ ਆ।
ਕਿਸ ਹਾਂ।
ਰੋਣ ਤੇ ਵਿੱਚ ਨਿਆਣੀ ਡਈ ਆ।
ਇਹ ਤੇ ਗੱਲ ਹੈਗੀ, ਨਿਆਣੇ ਤੇ ਵਿਚਾਰੇ ਰੋਲ ਜਾਂਦੇ ਆ।
ਹੂੰ। ਮੈਂ ਤਾਂ ਐਵੇਂ ਤੁਹਾਡੇ ਨਾਲ ਗੱਲ ਕਰਨ ਡਈ ਆ ਏਦਾਂ, ਪੱਕਾ ਉਧਰੋਂ ਵੀ ਨਹੀਂ ਪਤਾ ਹੈਗਾ, ਕਿਉਂਕਿ ਉਹ ਵੀ ਕਹਿੰਦਾ ਵਾ ਵੀ ਨਹੀਂ, ਮੈਂ ਨਹੀਂ ਵਿਆਹ ਕਰਾਉਣਾ, ਤੇ ਦਾਦੀ ਉਹਦੀ ਨੂੰ ਵੀ ਇਹੋ ਹੀ ਆ ਵੀ ਮੈਂ ਕੁੜੀ ਨੂੰ ਕੰਮ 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 ਸਿਖਾ ਲਾਂ, ਵੀ ਕੱਲ ਨੂੰ ਐਵੇਂ ਹਨਾ ਕੋਈ ਮਤਰਈ ਆ ਗਈ ਤੇ ਪਤਾ ਨਹੀਂ ਕਿੱਦਾਂ ਦੀ ਆ ਜਾਣੀ ਆ।
ਹਾਂ। ਅੱਛਾ। ਹੂੰ, ਆ ਜਾ ਬਹਿ ਜਾਈਏ। ਹਾਂ। ਹਾਂ।
ਆਹੋ, ਤੇ ਮੈਨੂੰ ਇਹ ਸੀਗਾ ਕਿ ਮੈਂ ਕਿਹਾ ਚੱਲ ਹਨਾ ਜੇ ਤੇ ਤੁਸੀਂ ਪਿੱਛੇ ਹੁੰਦੇ ਸੁਖੀ ਫੇਰ ਤੇ ਚੱਲ ਹੁੰਦਾ ਹੀ ਆ, ਤੇ ਹੁਣ ਅੱਗੋਂ ਵੀ ਤੁਹਾਨੂੰ ਉੱਥੋਂ ਵੀ ਧੱਕਾ ਮਿਲਿਆ ਵਾ, ਤੇ ਜੇ ਬਣੂਗਾ ਨਾ ਇਰਾਦਾ ਤੇ ਤੁਸੀਂ ਮੈਨੂੰ ਦੱਸ ਦਿਓ, ਫਿਰ ਮੈਂ ਨੰਬਰ ਦੇ ਕੇ ਜਾਂਦੀ ਆ ਤੁਹਾਨੂੰ ਆਪਣਾ।
ਹੂੰ।